ਚੱਲ ਨੀ ਛੇਤੀ ਕਰੀਏ, ਕਵੇਲਾ ਹੋ ਗਿਆ ਵਾ, ਕੰਮ ਵੀ ਕਰਨਾ ਜਾ ਕੇ।
ਉਹਨੂੰ ਫਿੱਕਾ ਜਿਹਾ ਦੇ ਦਾਂਗੇ। ਆਹ ਉਹਦਾ ਫਿੱਕਾ ਆਇਆ ਈ।
ਨ- ਨਹੀਂ, ਇਹ ਤੇ ਮੇਰਾ, ਮੈਂ ਇਹਨੂੰ ਦਿੰਨੀ ਗੂੜੇ ਰੰਗ ਦਾ ਸੂਟ।
ਚੱਲ ਛੱਡ ਪਰੇ।
ਆਪ ਕੀ ਲੈ ਕੇ ਆਈ ਸਾਡੇ ਲਈ ਜਿਹੜੇ ਇਹਦੇ ਲਈ ਬਣੇ।
ਇੱਕ ਤੇ ਉਹਦੀ ਮੈਨੂੰ ਤੇ ਬੋਲੀ ਦੀ ਨੀ ਸਮਝ ਲੱਗਦੀ ਕਰਦੀ ਕੀ ਆ।
ਨਹੀਂ, ਉਹ ਜ਼ਿਆਦਾ ਪੱਕ ਪੱਕ ਕਰਦੀ ਹੈ, ਉਹਦਾ ਉਹਦਾ ਕੱਖ ਨਹੀਂ ਉਹਨੂੰ।
ਹਨਾ, ਉਹ ਹੀ ਕਰੇ ਆਪਾਂ ਨੂੰ ਇੱਕ ਬੇਵਕੂਫ ਨੂੰ ਹੋਰ ਬੇਵਕੂਫ ਬਣਾਈ ਜਾਂਦੀ ਹੈ।
ਹੂੰ। ਹਾਂ, ਅੱਜ ਮਾਤਾ ਵੇਖਣ ਡਈ, ਚੁੱਪ ਕਰਕੇ ਰੱਖ ਲਈਏ।
ਲਾਈ ਜਾਂਦੀ ਹੈ, ਇਹਨੂੰ ਰੱਖ ਲਈਏ, ਮੈਂ ਬਣਾ ਲਈ ਆ।
ਹਾਏ ਨੀ ਕਿੰਨੀ ਗਰਮੀ ਆ, ਗਰਮੀ ਕਿੰਨੀ ਆ।
ਮਹਿੰਗੇ ਮਹਿੰਗੇ ਦੱਸਾਂਗੇ, ਉਹ ਜਿਹੜੇ ਪੈਸੇ ਰੱਖੇ ਕੁਝ ਆਪਾਂ।
ਹਾਏ ਪਾਣੀ ਨੀ ਘੁੱਟ ਹੈਗਾ, ਪਾਣੀ ਵੀ ਨੀ ਇਹਨਾਂ ਤੇ ਠੰਡਾ ਰੱਖਿਆ ਹੁਣ ਅੱਜ ਚਲੇ ਜੂ ਗਈਆਂ।
ਗਰਮੀ ਦੇ ਬਹੁਤ। ਇਹਨਾਂ ਕੱਖ ਵੀ ਨੀ ਰੱਖਿਆ ਹੋਣਾ ਤੇ ਮੇਮ ਨੂੰ ਆਖੀ ਲਿਆ ਪਾਣੀ, ਅਸੀਂ ਵੀ ਤਾਂ ਪਾਣੀ ਪਿਆਉਂਦੀਆਂ ਹੀ ਆ।
ਤੈਨੂੰ ਪਿਆ ਕਿਤੇ ਰਿੜਕਿਆ ਪੀਣ ਵਾਲੀ ਬਣ, ਉੱਥੇ ਬਾਹਰ ਮੰਜੀ ਕੱਢ ਤੇ ਬਾਹਰ ਧੁੱਪੇ ਪਈਏ, ਉਹ ਛਾਵੇਂ ਪਈਏ, ਫੇਰ ਦਿਮਾਗ ਹੀ ਨੀ ਕੰਮ ਕਰਨ ਦਿਆ ਉਤਰਾ ਗਰਮੀ ਚ ਆ ਕੇ।
ਉਹ ਛਾਵੇਂ ਬਈਏ ਬਾਹਰੇ, ਗਰਮੀ ਨਾਲ ਮੱਤ ਮਾਰੀ ਤੀ ਹੈ ਨਾ।
ਹਾਂ,
ਚੱਲ
ਉੱਥੇ ਕਿਤੇ ਲੈ ਆ,
ਉਹ ਤੇ ਕਰ ਲਈਏ ਛਾਵੇਂ ਬਾਹਰ ਹੀ ਜੀ, ਡੰਗਰਾਂ ਜਿਹਾ ਚ ਕਰ ਲਈਏ। ਪਤਾ ਨੀ ਮੇਮ ਕਿੱਥੇ ਹੀ ਆਪ
ਪਤਾ ਨੀ ਇੱਥੇ ਕਿਤੇ ਹੈ ਨੀ।
ਘੁੰਮਣ ਗਈ ਹੋਣੀ ਕਿਤੇ।
ਘੜੀ ਸਾਹ ਲੈ ਲਈਏ, ਬਹਿ ਜਾ, ਆਪੇ ਵੇਖਣੇ ਹੋਊਗੀ ਤੇ ਇੱਥੇ ਆ ਜਾਊਗੀ, ਆਪਾਂ ਨੀ ਆਵਾਜ਼ ਵੂਜ ਮਾਰਨੀ।
ਹੂੰ, ਹੱਥ ਮੰਜਾ ਹੀ ਉੱਚਾ ਨੀਵਾਂ ਜਿਹਾ ਡੱਟ ਗਿਆ।
ਹਾਏ ਨੀ ਬਈਏ ਘੜੀ, ਹਾਏ ਨੀ ਥੱਕ ਗਈਆਂ ਕਿਤੇ ਸ਼ਹਿਰ 'ਚ ਵੀ ਕਿਤੇ ਇੰਨੀ ਗਰਮੀ ਲੱਗਦੀ ਆ ਤੇ ਕੀ ਦੱਸਾਂ ਤੈਨੂੰ।
ਉਹ ਬਹੁਤ ਵੱਟ ਲੱਗਾ ਪੈਸੇ ਨਾ, ਉਹ ਜਿਹੜੇ ਕੋ ਪੈਸੇ ਰੱਖ ਲਈਆਂ ਆਪਾਂ ਪੇਕਿਆਂ ਤੋਂ ਬਣਾ ਲਿਆਵਾਂਗੇ ਨਾ, ਇਹ ਮਹਿੰਗੇ ਦੱਸ ਦਾਂਗੇ।
ਇਹ ਮਹਿੰਗੇ ਦੱਸਾਂਗੀਆਂ ਕਿ ਹੋਰ ਇਹਨੂੰ ਇੱਕੋ ਸੂਟ ਹੀ ਦੇਣਾ, ਇਹ ਨਾ ਹੋਵੇ ਸੂਟਾਂ ਨੂੰ ਵੇਖ ਕੇ ਬਹੁਤੀ ਭੂਏ ਹੋ ਜਾਂਦੀ ਹੋਵੇ।
ਹੂੰ, ਆਖਣ ਆਹੋ ਭਾਵੇਂ ਆਖੇ ਵੀ ਮੈਂ ਸਾਰੇ ਹੀ ਲੈਣੇ ਆ, ਆਪਾਂ ਸਗੋਂ ਪਾਸੇ ਤੇ ਰੱਖ ਲੈਣੇ ਸੀ।
ਹਾਂ, ਨਹੀਂ ਪਾਸੇ ਦਾ ਆਪਾਂ ਡਰ ਮਾਰਿਆ ਵਾ, ਸਾਨੂੰ ਇਹਨਾਂ ਚੈੱਕ ਦੇ ਕੇ ਤੋਰਿਆ, ਦਿੱਤੇ ਤੇ ਆਪਦੀ ਧੀ ਜੋਗੇ ਪੈਸੇ ਹੀ ਆ, ਅਸੀਂ ਤੇ ਆਪਣੇ ਆਪ ਲੈ ਕੇ ਲੈ ਕੇ ਆਈਆਂ ਵਾਂ।
ਆਹੋ ਚੱਲ, ਆਹੋ ਤੇ ਕਰਦੇ ਹੂੰ।
ਵੇਖ
ਜਾਸਮੀਨ ਪਾਣੀ ਲਿਆ ਦੇ ਘੁੱਟ ਪੁੱਤ। ਉਹ ਕਿੱਥੇ ਗਈਆਂ ਨਾਲੇ ਉਹ ਮੇਮ ਕਿੱਥੇ ਗਈ ਆ?
ਪਤਾ ਨਹੀਂ, ਗਵਾਂਢੀਆਂ ਵੱਲ ਗਈ, ਗਵਾਂਢੀਆਂ ਵੱਲ।
ਗੁਆਂਢੀਆਂ ਵੱਲ ਕੀ ਦਾਣੇ ਲੈਣ ਗਈ ਆ ਹੈ, ਤੇ ਆਉਂਦਿਆਂ ਨੂੰ ਕੋਈ ਸਾਨੂੰ ਚਾ ਪਾਣੀ ਪੂਣੀ ਦੇ ਦਿੰਦੀ ਆ ਆਉਂਦਿਆਂ ਨੂੰ, ਆਪ ਤੇ
ਤੇ ਗਵਾਂਢੀਆਂ ਨੂੰ ਉਹਦੀ ਟਾਈਮ ਟੀ ਟੂ ਜੀ ਸਮਝ ਲੱਗ ਜੂਗੀ ਗਵਾਂਢੀਆਂ ਨੂੰ,
ਪਤਾ ਨਹੀਂ, ਉਹ ਕਹਿੰਦੀ ਕਿ ਮੈਂ ਗਵਾਂਢੀਆਂ ਘਰ ਚੱਲੀ।
ਬੜਾ ਭੜਕਦੀ ਆ।
ਨਾਲੇ ਉਹਨਾਂ ਨੂੰ ਇਹਦੀ ਬਾਹਲੀ ਟੀਟਾ ਦੀ ਸਮਝ ਲੱਗ ਜੂ, ਨਾਲੇ ਪਤਾ ਲੱਗ ਜੂ ਉਹਨਾਂ ਨੂੰ ਕੀ ਕਰਦੀ ਆ।
ਆਹੋ, ਨਾਲੇ ਉਧਰੋਂ ਟੀ ਪੀ ਕੇ ਆਊ, ਜਿਹੜਾ ਡਰਟੀ ਡਿਊਟੀ ਜਿਹਾ ਲਾ ਚੜਦੀ, ਨਾਲੇ ਉਹ ਕਰਕੇ ਆਊਗੀ।
ਆਹੋ ਟੀ ਪੀ ਗਿਆ। ਆਹੋ ਆ ਸਾਡਾ ਜਿਹੜਾ ਪਾਣੀ ਲੈਂਦਾ ਚਲੋ ਫੜਾ ਦੇ।
Wow, it's new suit.
ਤੇ ਪਾਣੀ ਤੇ ਲਿਆ ਦੇ, ਪਾਣੀ
ਵਾਓ ਨਹੀਂ ਲਿਆਂਦੀ
I want to see my suit before.
ਪਾਣੀ ਦੇ ਦੋ ਨਾ ਘੁੱਟ।
ਨਹੀਂ, ਇਹ ਕੀ ਮੰਗੀ ਜਾਂਦੀ ਪਾਣੀ ਇਹਨੇ ਦੇਣਾ।
No, water is not in my home.
ਇਹ ਮੰਗੀ ਜਾਂਦੀ ਖੇਤ ਮਿੱਟੀ, ਸੂਟ ਮੰਗਣ।
Wow, it's very color nice.
Wow ਨਹੀਂ suit
I want to see every suit.
ਇਹ ਤਾਂ ਸਾਡੇ ਆ।
No, I want to see before.
ਆਵੇ ਤੇਰਾ ਵਾ, ਇਹ ਤੇ ਮੇਰਾ ਵਾ, ਇਹ
Wow, this is my favorite color. It's my favorite color. I want to take it. It's also my favorite color.
ਤੂੰ ਤੇ ਆਪਣਾ ਰੱਖ ਲੈ ਚੁੱਪ ਕਰਕੇ।
I want to see. Please give me.
ਨਹੀਂ, ਉਹ ਮੇਰਾ ਸੂਟ ਆ, ਉਹ ਨਹੀਂ ਮੈਂ ਦੇਣਾ, ਉਹ ਨਹੀਂ ਮੈਂ ਦੇਣਾ ਸੂਟ।
I want to see before. Please give me.
ਮੈਂ
ਉਹ ਨੀ
I want to see.
ਦਿਖਾ ਦਿੰਦੀ, ਮੈਂ ਦਿਖਾ ਦਿੰਦੀ, ਆਵੇ ਦਿਖਾ ਦਿੰਦੀ ਆ।
ਚੱਲ ਨੀ ਮੱਥੇ ਮਾਰ।
ਮੈਂ ਨੀ ਆਪਣਾ ਸੂਟ ਦੇਣਾ, ਆਵੇ ਆਵੇ
ਸੂਟ ਹੀ ਲਿਆਂਦਾ, ਹੋਰ ਨੀ ਕੁਛ ਵੀ ਲਿਆਂਦਾ, ਸੂਟ ਹੀ ਆ।
Wow, it's really very beautiful.
ਆਹ ਸੂਟ ਮੇਰਾ। ਨਹੀਂ ਨਹੀਂ, ਇਹ ਮੇਰਾ ਸੂਟ ਹੈ, ਇਹ ਨਹੀਂ ਮੈਂ ਦੇਣਾ।
Please give me only one minute, please.
ਹਾਂ ਹਾਏ
Wow, this one is really very beautiful.
ਮੈਂ ਕਿਹਾ ਜਿਹੜਾ ਵੀ ਛੱਡਦੀ ਤੇ ਉਹਨੂੰ ਹੀ।
ਨਹੀਂ ਤੂੰ Gurpreet ਆਪਣਾ ਇਹ ਹੈਗਾ ਤਿੰਨ ਹਜ਼ਾਰ ਦਾ, ਇਹ ਹੈਗਾ ਵਾ ਪੱਚੀ ਸੌ ਦਾ,
Wow. How much price of this one? And this one? And this one?
ਇਹ ਬਾਰਾਂ ਸੌ ਦਾ।
Okay, you can take it.
ਤੇਰਾ ਸਭ ਤੋਂ ਮਹਿੰਗਾ ਬਣਿਆ।
I will give it.
Because this bo- both are my favorite color.
ਆ ਤੇ ਮੇਰਾ ਵਾ।
No, I will not give you any. That is my favorite color. I will take it.
Gurpreet, ਮੇਰੀ ਸੁਣ ਗੱਲ ਵੀ ਸਾਨੂੰ ਪੈਸੇ ਦੇ ਕੇ ਤੋਰਿਆ ਵਾ।
I want to argue with you because this that is my favorite color.
ਤੇਰੇ ਇੱਕ ਸੂਟ ਦੇ ਪੈਸੇ ਹੀ ਆ ਤੇ ਮੈਂ ਆਪਣੇ ਕੋਲੋਂ ਖੜੀ, ਇੱਕ ਸੂਟ
ਸੂਟ ਸਾਡੇ।
I don't know.
ਦੇ ਪੈਸੇ ਮੈਂ ਖੜੀ।
I just want.
ਇਹ ਗਲਤ ਗੱਲ ਆ, ਕਿਸੇ ਨਾਲ ਧੋਖਾ ਧੜੀ ਕਰਨੀ ਇਹ ਗਲਤ ਗੱਲ ਆ। ਸਾਡੇ ਸੂਟ ਸਾਨੂੰ ਦੇ ਆ, ਅਸੀਂ ਤੇਰਾ ਲੈ ਕੇ ਆਂਦਾ ਹੀ ਆ, ਤੂੰ ਆਪਣਾ ਲੈ।
ਤੂੰ ਇੰਨੇ ਡਾਲਰ ਕਮਾ ਕੇ ਨਹੀਂ ਰੱਜੀ ਤੇ ਇਹਨਾਂ ਨਾਲ ਤੂੰ ਸੂਟ ਪਾਉਂਦੀ ਨਹੀਂ, ਤੂੰ ਤੇ ਆ ਕੁਛ ਪਾਉਂਦੀ, ਤੂੰ ਸੂਟ ਪਾਉਣੇ ਨਹੀਂ।
I want to wear.
ਤੂੰ ਜੀਨ ਟੌਪ ਮੰਗਿਆ ਸੀ ਨਾਲੇ ਫਿਰ ਸੂਟ ਲੈ ਤੇ suit ਤੂੰ ਮ- ਬਾਅਦ ਮਨੇ ਨਹੀਂ ਕਰਤਾ, ਨਾਲੇ ਮੰਗਿਆ ਸੀਗਾ।
Please give me my jean top. You have? You you have jean top? Please give me.
ਹੁਣ ਪੈਸੇ ਮੁੱਕ ਗਏ, ਇੰਨਾ ਕੁਛ ਹੁਣ ਨਾਲੇ ਕਿੱਥੋਂ ਲਿਆਉਂਦੇ?
ਉਹ ਆਂਦੇ ਆ
ਨਾਲ ਜੀ ਟੌਪ ਨਹੀਂ, ਸਾਨੂੰ ਪਤਾ ਨਹੀਂ ਲੱਗ, ਖਰੀਦਣਾ ਨਹੀਂ ਆਉਂਦਾ।
ਅਸੀਂ ਕਦੇ ਪਾਇਆ ਨਹੀਂ ਨਾ, ਤਾਂ ਹੀ ਫਿਰ ਪਤਾ ਨਹੀਂ ਵੈਰਾਈਟੀ ਕੀ ਹੁੰਦੀ ਆ ਉਹ।
Okay. This is my favorite color and also it's my favorite color. I want to take it before. Dono. Okay. This
ਨਹੀਂ
ਤੇ ਆਹ ਫਿਰ ਆਪਣੀ ਮਾਂ ਨੂੰ ਸਵਾ ਦੇ, ਅਸੀਂ ਕੀ ਕਰਨੇ?
one is yours. No, you can.
ਨਹੀਂ, ਇਹ ਆਹੋ, ਅਰੇ ਬਾਪ ਨੂੰ ਆ ਵੀ ਲੈ ਜਾ ਤੂੰ
ਨਹੀਂ ਹਨਾ, ਆਪਣੀ ਮਾਂ ਨੂੰ ਸਵਾ ਦੇ ਹਰੇ ਰੰਗ ਦਾ।
Okay. I'm really very happy now. My new suit. See my new suit.
ਵੇਲਾ ਤੂੰ ਸਾਰੀ ਦਾ।
ਮੇਰਾ ਆਹ ਆਪਣੀ ਮਾਂ ਨੂੰ ਸਵਾ ਦੇ ਹਰਿਆ ਰੰਗ, ਚੰਗਾ ਤੇ ਦੋ ਸੂਟ ਸਵਾ ਲਾ।
Wow. Really?
ਹਾਂ,
Okay, thank you. Thank you so much.
ਅਸੀਂ ਕੋਈ ਨਹੀਂ, ਅਸੀਂ ਆਹੀ ਪਾ ਲਾਂਗੇ।
ਅਸੀਂ ਨੀ ਰਾਤ ਨੂੰ ਰੋਟੀ ਪਾਣੀ ਬਣਾਉਣਾ, ਆਪੇ ਬਣਾ ਕੇ
Mummy ji, come, come, come.
ਰੋਟੀ ਆਪੇ ਬਣਾ ਕੇ ਚੁੱਲ੍ਹਾ ਖਾ
ਖਾਵੇਂਗੀ, ਅਸੀਂ ਨੀ ਬਣਾਉਣਾ ਜਿੱਦਾਂ ਤੂੰ ਕਰਦੀ।
Okay, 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 no problem.
ਜਾਂ ਗਵਾਂਢੀਆਂ ਲੋਕਾਂ ਵੀ
ਆਹੋ,
No problem.
ਜਿੱਧਰ ਅੱਗੇ ਗਈ ਹਾਂ।
Okay. Mom, give me.
ਤੂੰ ਬੰਦਿਆਂ ਤਰ੍ਹਾਂ ਰਹਿ, ਇਹ ਨਾ ਹੋਵੇ ਤੂੰ ਇੱਥੋਂ ਭੱਜਦੀ ਹੋਵੇ।
I don't want to argue with you, okay?
ਅੱਜ ਵੀਡੀਓ, ਅੱਜ ਵੀਡੀਓ ਤੇ ਮੇਰੇ ਕੋਲ ਗੱਲ ਹੀ ਆਉਂਦੀ ਆ।
ਇਹਨੂੰ ਫੂਕਣ ਗਾਂ ਤੇ ਆਪਾਂ ਕੁੰਡੇ ਲਾ ਲੈਣੇ, ਮੈਂ ਤਾਂ ਵੱਖ ਹੋ ਜਾਣਾ ਗਾਂ, ਮੈਂ ਤਾਂ ਨਹੀਂ ਇੱਥੇ ਬੂਹੇ ਚੜਨ ਦੇਣਾ।
Shut your mouth.
ਤੂੰ ਗਾਂਹ ਤਾਂ ਇੱਥੇ ਵੜਨ ਨਹੀਂ ਚਾਹੀਦੀ, ਵੜਨ ਨਹੀਂ ਦਿਆ ਕਰਨੀ ਜੇ ਏਦਾਂ
ਉਹ ਆਪਾਂ ਅੱਡ ਹੋ ਜਾਣਾ।
Shut your mouth.
ਕਰਦੀ ਇੱਥੇ। ਐਵੇਂ ਛੱਡ ਯਾਰ mouth.
Mama, this is it's ਤੁਹਾਡਾ ਸੂਟ ਹੈ, ਕਿੰਨਾ ਸੁੰਦਰ ਹੈ ਨਾ?
ਹਾਂ ਤੇ ਦੀ ਤੀ ਦੀ ਤੀ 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 ਨਹੀਂ ਮੁੱਕਦੀ ਇਹਦੀ ਤੇ ਤਾਂ।
ਇਹ ਤੁਹਾਡਾ ਸੂਟ ਹੈ।
ਇਹ ਸਾਡਾ
ਹਾਂ, ਸੋਹਣਾ ਹੈ।
ਸੋਹਣਾ
ਓਕੇ, ਤੁਸੀਂ ਸਟਿਚ ਕਰਵਾ ਲਓ। ਇਹ ਇਹ ਮੇਰੇ ਸੂਟ।
ਆ ਵੇਖ ਲਾ ਮਾਤਾ, ਸੂਟ ਅਸੀਂ ਆਪਣੇ ਲਈ ਲਿਆਈਆਂ ਤੇ ਤਿੰਨਾਂ ਨੇ ਮੱਲ ਮਾਰ ਕੇ ਤੇ ਬਹਿ ਗਈ ਤੇਰੀ ਕੁੜੀ।
ਤੁਸੀਂ ਆ ਲੈ ਲਓ, ਆ ਤੁਹਾਨੂੰ ਵਧੀਆ ਲੱਗੇਗਾ ਕਲਰ, because light ਹੈ ਨਾ। ਤੁਸੀਂ ਲਾਈਟ ਕਲਰ ਪਾਇਓ, ਇਹ ਮੈਂ ਪਾਉਂਗੀ ਡਾਰਕ ਕਲਰ।
ਤੇ ਅਸੀਂ ਕੀ ਪਾਈਏ ਤੇਰੀ ਮਾਂ ਦੀ, ਤੇਰੀ ਮਾਂ ਦੀਆਂ ਸੁੱਥਣਾ।
ਹਾਂ, ਮੰਮੀ ਦਾ ਸੂਟ ਪਾ ਲਓ, ਆ ਪਾ ਲਓ।
ਲੈ ਉਹ ਅੱਗੋਂ ਕਰਤੀ ਵੇਖ ਲੋ।
ਲੈ ਲਾ, ਉਹ ਵੀ ਉਹਦੇ ਤੇ ਚੜ ਗਈ, ਉਹਦੇ ਪ- ਪੰਪਾਂ ਤੇ ਚੜ ਗਈ ਧੀ ਦਿਆਂ ਤੇ ਹੈ।
ਮੰਮੀ ਜੀ, ਇਹ ਕੱਪੜੇ ਚੇਂਜ ਕਰਕੇ इनको दे दो, ये ਪਾ लेंगे।
ਲੈ
ਇਹ ਤੁਸੀਂ ਪਾ ਦੋ ਫਿਰ।
ਹਾਂ
ਪਾ ਲਓ ਲੈ।
ਆਹ ਸਲਵਾਰ ਹੀ ਪਾਟੀ ਆ।
ਤੈਨੂੰ ਮੈਂ ਆਖਿਆ ਸੀ ਨਾ ਨਾ ਜਾਈਏ ਸ਼ਹਿਰ, ਉੱਡੀਆਂ ਗਈਆਂ ਗਰਮੀ ਚ,
ਹਾਂਜੀ, ਇਹਨਾਂ ਨੂੰ ਦੇ ਦਿਓ। ਹਾਂਜੀ ਹਾਂਜੀ।
ਇਧਰ ਆ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ।
ਮੇਰੇ ਪੈਸੇ ਵੀ ਵਿੱਚੇ ਕਲਮ ਨਾਲ ਕਰਤੀ ਆ।
ਇਧਰ ਆ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ।
ਹਾਂ, Wow, it's really very beautiful
ਪਾਟੀ ਸਲਵਾਰ ਆ।
ਮੈਂ ਤਾਂ ਨਹੀਂ ਰੋਟੀ, ਆਪਾਂ ਚੱਲ ਜਾਂਦੀਆਂ ਪਰੇ,
suit.
ਇਧਰ ਆ, ਮੈਂ ਤੇਰੇ ਨਾਲ
ਰੋਟੀ ਨਹੀਂ ਬਣਾਉਣੀ।
I want to stitch it.
ਸਲਾਹ ਕਰਨੀ। ਇਹ ਹੁਣ ਕੰਮ, ਇਹ ਉਂਗਲ ਤੇਰੇ ਨਾ ਟੇਢੀ ਕਰਨੀ ਪੈਣੀ।
Wow, कितना सुंदर कलर है यार।
ਇਧਰ ਆ, ਸਲਾਹ ਕਰੀ।
Really, I want it.
ਇਹਨੂੰ ਭਜਾਈਏ ਕਿਸੇ ਤਰ੍ਹਾਂ, ਤੈਨੂੰ ਮੈਂ ਦੱਸਾਂ, ਐਵੇਂ ਗੱਲ ਨਹੀਂ ਬਣਨੀ।
ਨਾਲੇ ਮੈਂ ਤੇ ਉੱਧਰ ਗਈ ਹਾਂ, ਉਹ ਪੜ੍ਹੀ ਸੀ ਨੀ ਕੁੜੀ, ਉਹਦੇ ਕੋਲ ਮੈਂ ਕਿਹਾ ਇਦਾਂ ਇਦਾਂ ਕਹਿੰਦੀ ਆ, ਆਂਦੀ ਇਹ ਤੇ ਅੰਗਰੇਜ਼ੀ 'ਚ ਗਾਲਾਂ ਵੀ ਕੱਢੀਆਂ ਜਾਂਦੀਆਂ ਵਾ ਤੇ ਆਪਾਂ ਨੂੰ ਤੇ ਇਹ ਪਤਾ ਨੀ ਲੱਗਣ ਦਈ ਇਹ ਤੇ ਕਿਤੇ ਆਪਾਂ ਨਾ।
ਹਾਂ ਹਾਂ, ਤੇ ਹੋਰ ਉਦੋਂ ਦੇ ਆਪਾਂ ਨੂੰ ਛੰਦ ਸੁਣਾਉਂਦੇ, ਗਾਲਾਂ ਹੀ ਕੱਢਣ ਨਹੀਂ ਉਦੋਂ ਦੀ।
ਮੈਂ ਤੇ ਤੂੰ ਮੈਂ ਕਿਹਾ ਮੈਂ ਤੇ ਉਹਦੀ ਪੰਜਾਬੀ 'ਚ ਲਿਖ ਲਈ, ਮੈਂ ਕਿਹਾ ਪੰਜਾਬੀ 'ਚ ਤੇ ਮੈਂ ਲਿਖ ਲੂੰ, ਪੰਜਾਬੀ 'ਚ ਲਿਖ ਕੇ ਨਹੀਂ ਮੈਨੂੰ ਪੜ੍ਹਾ ਕੇ ਜੇ ਗਾਲਾਂ ਕੱਢਦੇ ਨੇ ਭਜਾਉਣਾ ਚੰਗਾ ਇਹਨੂੰ ਇੱਥੇ।
ਨੀ ਭੈਣਾ, ਗਾਲਾਂ ਹੀ ਕੱਢਦੀ ਆ, ਹੋਰ ਤੈਨੂੰ ਛੰਦ ਸੁਣਾਉਂਦੀ ਆ?
ਅੱਜ ਉਹ ਬੈਗ ਬੂਗ ਸਾਰਾ ਰੱਖ ਲੈਣਾ।
ਉਹ ਗਾਲਾਂ ਹੀ ਕੱਢਦੀ ਆ। ਅੱਜ ਮੈਨੂੰ ਬਹੁਤ ਗੁੱਸਾ ਚੜਿਆ, ਇਹਨੇ ਅੱਜ ਵਾਲ ਖੁੱਲੇ ਛੱਡੇ ਦੀ ਗੁੱਤਨੀ ਪੁੱਟ ਕੇ ਤੈਨੂੰ ਇਹਨੂੰ ਤਾਂ ਕੱਢ ਗਏ ਇੱਥੋਂ।
ਉਹ ਜਿਹੜੀ ਆਪਾਂ ਨੂੰ ਨੀ ਉਹੀ ਨਾ ਬਹੁਤ ਜ਼ਿਆਦਾ ਖਰਾਬ ਕਰਦੀ ਏ ਤੇ ਅ, ਸੂਟ ਨਹੀਂ, ਸੂਟ ਇੱਥੇ ਸੁੱਟ।
ਜਾਂ ਤੇ ਸੂਟ ਦੇ ਦੇ, ਚੰਗੀ ਰਹਿ ਜੂਗੀ, ਨਹੀਂ ਤੇ ਅੱਜ ਇਹ ਨਿਕਲੂਗੀ। ਮੈਂ ਸੂਟ ਮੰਗ ਕੇ ਵੇਖ ਲਈਏ ਪਿਆਰ ਨਾਲ।
ਵੇਖ ਲੈ, ਲਾ ਲਾ ਜ਼ੋਰ, ਮੈਨੂੰ ਤੇ ਉਹਦਾ ਸਮਝ ਨਹੀਂ ਬਾਹਲੀ ਲੱਗਦੀ। ਮੈਂ ਤੇ ਦੱਸਾਂ ਮੈਂ ਤੇ
ਪਰ ਇਹ ਪਿਆਰ ਵਾਲੀ ਜਿਣਸ ਨਹੀਂ ਹੈਗੀ, ਜਿੱਥੋਂ ਤੱਕ ਮੈਂ ਵੇਖ ਲਿਆ ਇਹਨੂੰ।
ਵੇਖ ਲੈਨੇ ਜੇ ਤੇ ਦੇਊਗੀ।
ਚੱਲ ਫਿਰ ਚੱਲੀਏ ਉਹਦੇ ਕੋਲੇ।
ਗੱਲ ਕੱਲ ਤੇ ਕਰਕੇ ਵੇਖੀਏ ਕੀ ਕਹਿੰਦੀ ਹੈ।
ਆਂਦੀ ਮੈਨੂੰ ਤੇ ਹੌਲ ਪੈਂਦੇ ਆ ਇੰਨੇ, ਮੈਂ ਪੈਸੇ ਲਾ ਕੇ ਆਈ ਆ।
ਮੈਨੂੰ ਤਾਂ ਬਾਹਲੀ ਕਿਤੇ ਚੰਗੀ ਨਹੀਂ ਲੱਗਦੀ, ਕਿਤੇ ਇੰਨੀ ਜਿੰਨੀ ਚੰਗੀ ਨਹੀਂ ਲੱਗਦੀ। ਤੇ ਜਿੱਦਣ ਆ ਗਈ ਮੈਨੂੰ ਤੇ ਉਦਣ ਹੀ ਮੈਂ ਤਾਂ ਤੈਨੂੰ ਆਖਿਆ, ਨਾਲ ਤੇ ਮੈਨੂੰ ਗਰਮੀ ਚ ਮਾਰਿਆ, ਮੈਂ ਤਾਂ ਤੈਨੂੰ ਆਖਿਆ ਵੀ ਮੈਂ ਜਾਨੀ ਆ ਚਾਰ ਦਿਨ ਪੇਕਿਆਂ ਨੂੰ।
ਮੈਨੂੰ ਹੌਲ ਪਤਾ ਕਿੰਨੇ ਪੈਂਦੇ, ਮੈਂ ਇੰਨੇ ਪੈਸੇ ਲਾ ਕੇ ਸੂਟ ਲਿਆਈ ਆ।
ਉਹ ਜਿਹੜੇ ਮੈਂ ਵਿੱਚ ਜੋੜੇ ਸੀ ਥੋੜੇ ਬਾਤੇ, ਉਹ ਵੀ ਵਿੱਚ ਪਾ ਲਏ ਵੀ ਚੱਲ ਥੋੜਾ ਵਧੀਆ ਬਣ ਜੂ।
ਇਹਨੂੰ ਆ ਪਿਆਰ ਨਾਲ ਸਮਝਾਈਏ, ਤੇ ਜੇ ਨਹੀਂ ਮੰਨਦੀ ਨਾ ਅੱਜ ਜਾਂ ਘਰੇ ਇਹ ਰਹੂਗੀ ਤੇ ਜਾਂ ਫਿਰ ਆਪਾਂ ਰਵਾਂਗੇ।
ਰੋਟੀ ਰਾਟੀ ਨੀ ਬਣਾਉਣੀ, ਮੈਂ ਤਾਂ ਆਰਾਮ ਨਾਲ ਲੀੜਾ ਲੈ ਕੇ ਪੈ ਜਾਣਾ।
ਹਾਂ, ਆ ਜਾ ਆ ਜਾ ਆ ਜਾ, ਇਹਨੂੰ ਕਹੀਏ ਅੱਜ।
ਤੂੰ ਬਣਾਉਣੀ ਬਣਾਉਂਦੀ, ਮੈਂ ਤਾਂ ਕੱਖ ਨਹੀਂ ਬਣਾਉਣਾ ਗਾ।
ਚਲ ਆ ਜਾ, ਉਹਨੂੰ ਕਹੀਏ ਜੇ ਪਿਆਰ ਨਾਲ ਮੰਨ ਜੇ ਤੇ।
ਮੈਨੂੰ ਤਾਂ ਨੀ ਲੱਗਦੀ ਜਾਂ ਪਤਾ ਨੀ ਮੰਨਣਾ।
ਹਾਂ ਗੁਰਪ੍ਰੀਤ, ਮੈਂ ਵੇਲਾ ਵੀਰੇ ਤੈਨੂੰ ਕਹਿਣ ਆਈ ਹਾਂ, ਚੱਲ ਤੂੰ ਆਪਣਾ ਸੂਟ ਰੱਖ ਲੈ, ਸਾਨੂੰ ਸਾਡੇ ਦੇਣੇ ਆ।
हाँ जी।
ਵੇਲਾ ਅਸੀਂ ਮਹਾ ਪੈਸੇ ਜੋੜ ਜੋੜ ਬਣਾਏ ਆ।
ਸਿਟੀ ਆਦੀ।
ਬਹਿ ਜਾਂਦੀ।
ਅੱਛਾ,
I know you can't understand my language, so I am speaking in Hindi now. Okay?
ਹਾਂ ਹਾਂ।
Because आप कलर my favorite ਆ, इसलिए ਮੈਂ ਤੁਹਾਨੂੰ ਦੇ ਨਹੀਂ।
ਕੀ ਮੰਗਦੀ ਆ?
I am speaking in Hindi right now.
ਉਹ ਆਂਦੀ ਆ, ਆਂਦੀ ਵੀ ਕਲਰ ਮੇਰਾ ਫੇਵਰੇਟ ਵਾ।
It's my favorite color. I know, like uh, ਇਹ ਮੇਰਾ ਮਨਪਸੰਦ ਦਾ ਕਲਰ ਆ, ਤੋ ਇਹ ਮੈਂ ਸਟਿਚ ਕਰਵਾਉਂਗੀ ਐਂਡ ਇਹ ਵੀ ਮੇਰੇ ਮਨਪਸੰਦ ਦਾ ਕਲਰ ਆ, ਇਹ ਵੀ ਮੈਂ ਸਟਿਚ ਕਰਵਾਉਂਗੀ। ਓਕੇ, ਤੁਸੀਂ ਆਪਣੀ ਪ੍ਰੋਬਲਮ ਆਪ ਸੋਲਵ ਕਰ ਲਓ, ਤੁਸੀਂ ਇਹ ਸਟਿਚ ਕਰਵਾ
ਤੇ ਫਿਰ ਅਸੀਂ ਕਿ
ਨਹੀਂ, ਅਸੀਂ ਐਵੇਂ ਤਾਂ ਫਿਰ ਉੱਥੋਂ ਕਲਰ ਮਨਪਸੰਦ ਦੀ ਦੁਕਾਨ ਤੇ ਵਾਧੂ ਸੀ।
ਸਕਦੇ ਹੋ। ਤਾਂ ਆਲਰੇਡੀ ਮੈਂ ਕੱਲ ਤੁਹਾਨੂੰ ਦੱਸ ਚੁੱਕੀ ਹਾਂ ਕਿ ਮੇਰੇ ਲਈ ਨਿਊ ਸੂਟ ਲੈ ਕੇ ਆਓ, ਤਾਂ ਤੁਸੀਂ ਲੈ ਕੇ ਕਿਉਂ ਨਹੀਂ ਆਏ?
ਤੇ ਅਸੀਂ ਐਵੇਂ ਗਰਮੀ ਚ ਮਰਨਾ, ਤੂੰ ਆਪੇ
ਤਾਂ
ਨਹੀਂ, ਤੈਨੂੰ
ਲੈ ਆਉਂਦੀ।
ਤੁਸੀਂ ਦੱਸੋ ਨਾ, ਤੁਸੀਂ you tell me which is my suit, which is my suit.
ਤੈਨੂੰ ਕਿਹਾ ਤਾਂ ਹੈਗਾ ਸੀ।
This one is my suit. It's light color. I will stitch it.
ਤੂੰ ਤੇ ਉਹ ਵੀ ਪਾਸੇ ਰੱਖ ਲਿਆ, ਉਹ ਹੀ ਦੇ ਦੇ ਸਾਨੂੰ।
You can stitch.
ਤੂੰ ਤੇ ਉਹ ਵੀ ਇੰਨੀ ਮੇਰੀ ਮਾਂ ਕੀ ਉਹ ਤੇ ਦੇ ਦੇ ਸਾਡਾ।
No.
ਨਹੀਂ, ਤੇ ਤੈਨੂੰ ਕਿਹਾ ਤਾਂ ਹੈਗਾ ਸੀ ਵੀ ਨਾਲ ਚੱਲ ਜਾ, ਫਿਰ ਤੂੰ ਨਾਲ ਚੱਲ ਜਾਂਦੀ। ਉਦੋਂ ਤੂੰ ਆਂਹਦੀ ਮੈਨੂੰ ਗਰਮੀ ਬੜੀ ਲੱਗਦੀ ਆ।
ਸਾਨੂੰ ਨਹੀਂ ਲੱਗਦੀ।
ਤੇ ਮੈਂ ਤੁਹਾਨੂੰ ਆਈ ਤੁਹਾਨੂੰ ਬੋਲਿਆ ਸੀ ਨਾ ਮੇਰੇ ਲਈ ਸੂਟ ਲੈ ਕੇ ਆਇਓ, ਤੁਸੀਂ ਇੱਕ ਸੂਟ ਲੈ ਕੇ ਆਏ ਮੇਰੇ ਲਈ ਇੰਨੀ ਦੂਰੋਂ।
ਅਸੀਂ ਵੀ ਤੇ ਗਰਮੀ ਚ ਮਰਦੀਆਂ ਆਈਆਂ।
ਮੈਂ ਤਾਂ ਮੈਂ ਤਾਂ ਤੁਹਾਡੇ ਤੁਹਾਡੇ ਘਰ ਕਿ- ਕਿੰਨੇ ਚਿਰ ਬਾਅਦ ਆਈ ਹਾਂ, ਤੁਸੀਂ ਆਪੇ ਨੋਟ ਕਰੋ ਨਾ ਕਿੰਨੇ ਚਿਰ ਬਾਅਦ ਆਈ, ਤੇ ਇੱਕ ਸੂਟ ਦੇ ਕੇ ਮੈਨੂੰ ਘੱਲੋਗੇ ਆਪਣੇ ਪਿੰਡ?
ਤੇ ਇੱਕ ਇੱਕ ਅਸੀਂ ਆਪਣੇ ਲਈ ਲਿਆਂਦਾ, ਇੱਕ ਤੇਰੇ ਲਈ ਲਿਆਂਦਾ ਏ। ਤੇ ਤੈਨੂੰ ਤਰਸ ਨਹੀਂ ਆਉਂਦਾ ਵੀ ਮੈਂ ਆਪਣੀਆਂ ਭਰਜਾਈਆਂ ਨਾਲ ਏਦਾਂ ਕਰਦੀ?
ਤਰਸ ਤੁਰਸ ਨੋ ਨੋ, ਤਰਸ ਤੁਰਸ नहीं मुझे आता।
ਨਾ।
ਕਰ ਲੈ ਗੱਲ ਪਿਆਰ ਨਾਲ, ਇਹ ਪਿਆਰ ਨਾਲ ਨਹੀਂ ਸਿੱਧੀ ਹੋਣਾ।
आओ,
ਜੇ ਫਿਰ ਸੂਟ ਲੈਣੇ ਸੀ ਤੇ ਫਿਰ ਚਾਹ ਹੀ ਘੁੱਟ ਬਣਾ ਕੇ ਪਿਆ ਦੇ ਆ।
चूल्हे पे चाय बनाऊंगी मैं, चूल्हे पे।
ਤੇ ਫਿਰ ਗੈਸ ਤੇ ਹੈ ਨਹੀਂ ਆਪਣੇ।
तो अपनी प्रॉब्लम आप सॉल्व करो ना, आपको चाय पीनी है, मुझे थोड़ी पीनी है।
ਨਾ, ਇਹ ਤੇ ਕਿਸੇ ਬੰਨੇ ਵੀ ਨਹੀਂ ਲੱਗਦੀ, ਕਿਸੇ ਬੰਨੇ ਵੀ
ਬੰਨੇ ਨਹੀਂ ਲੱਗਦੀ।
आपको पीनी है ना चाय, तो मुझे थोड़ी पीनी है, तो खुद बनाओ ना।
ਨਹੀਂ ਲੱਗਦੀ।
ਨਹੀਂ ਆ ਪਤਾ ਨਹੀਂ ਇੱਥੇ ਕੀ ਲੈਣ ਡਈ। ਮੇਰੀ ਗੱਲ ਦੀ ਸਮਝ ਲੱਗਦੀ ਹੋਈ ਇਹਨੂੰ?
I know everything, I know Hindi.
ਗੁਲਾਬੀ ਕਿੱਥੇ
तो बना लो ना, चाय यहाँ चूल्हे पे चाय।
ਇਹ ਤਾਂ ਇਹ ਮੈਂ ਜਿਹੜਾ ਤੈਨੂੰ ਕੰਮ ਕਿਹਾ ਨਾ, ਇਹੋ ਹੀ ਵਰਤਣਾ ਪੈਣਾ ਈ, ਇਹ ਉਹ ਤੋਂ ਬਿਨਾਂ ਨੀ ਕੰਮ ਸੂਤਰ ਨਹੀਂ ਆਉਣਾ।
ਇਹਨੇ ਵੀ ਸਿੱਧੀ ਨਹੀਂ।
You are speaking something,
ਦਸ ਦਿਨ ਰੁਕ ਜਾ, ਦਸ ਮਿੰਟ,
you tell me
ਪਤਾ ਲੱਗ ਜਾਣਾ ਤੈਨੂੰ
ਹੁਣੇ ਤੈਨੂੰ
right now.
ਸਾਰਾ ਕੁਛ।
ਪਤਾ ਲੱਗ ਜਾਣਾ।
ਨਹੀਂ ਕਿ ਤੇਰੇ ਵਾਸਤੇ ਬ- ਤੂੰ ਤੇ ਸਾਡੇ ਵਾਸਤੇ ਬਣਾਈ ਨਹੀਂ, ਤੇਰੇ ਵਾਸਤੇ ਬਣਾ ਕੇ ਰੱਖ ਦੇ ਚਾਹ ਨਾਲ ਸਾਰਾ ਕੁਛ।
ਤੇਰੇ ਵਾਸਤੇ ਬਹੁਤ ਵਧੀਆ ਤਿਆਰੀ ਕੀਤੀ।
ਡੱਬਾ ਵੀ ਲੈ ਕੇ ਆਂਦਾ ਵਾ।
Okay, तो
ਹਾਂ,
ਹਾਂ, ਸਾਰਾ ਕੁਛ ਹੀ ਲਿਆਂਦਾ।
गिव मी
ਕੀਤੀ ਆ, ਪਹਿਲਾਂ ਨਹੀਂ ਦੱਸਣਾ, ਮੌਕੇ ਤੇ ਦੱਸਾਂਗੇ, ਕੋਈ ਨਹੀਂ।
Okay, you are surprised.
ਹਾਂ, ਸਰਪ੍ਰਾਈਜ਼ ਸਰਪ੍ਰਾਈਜ਼ ਵੀ ਇਹੋ ਜਿਹਾ, ਜੇ ਤੂੰ ਕੈਨੇਡਾ ਤੱਕ ਭੁੱਲ ਗਈ ਤੇ ਤੂੰ ਮੈਨੂੰ ਤਾਂ ਆਖੀ, ਇਹੋ ਜਿਹਾ ਸਰਪ੍ਰਾਈਜ਼ ਦਵਾਂਗੇ ਤੈਨੂੰ।
ਮੈਂ ਸੂਟ ਤਾਂ ਦੇ ਦੇ ਚੜਾ ਜੜਾ। ਇਹਨੂੰ ਜਹਾਜ਼ ਨਹੀਂ ਲੱਭਣਾ ਏਅਰਪੋਰਟ ਤੇ, ਤੂੰ ਵੇਖੀ
Okay, you
ਹਾਂ,
ਇਹਨੇ ਦੂਜੇ ਤੇ ਚੜ ਜਾਣਾ।
have big surprise.
ਬਿੱਗ ਬਿੱਗ, ਬੜਾ ਬਿੱਗ, ਐਡਾ ਬਿੱਗ।
Okay, so give me please.
ਹਾਂ,
I'm waiting for your surprise. So please give me.
ਸਾਰੀ ਗਲਤੀ ਤੇਰੀ ਹੈ, ਤੇਰੀ। ਪਤਾ ਕਿਉਂ ਗਲਤੀ? ਮੈਂ ਤੈਨੂੰ ਕਿਹਾ ਸੀ ਆਪਾਂ ਨਾ ਜਾਈਏ ਬਣਾਉਣ, ਤੂੰ ਵੀ ਆਖਿਆ ਮੈਨੂੰ ਪ੍ਰੋਗਰਾਮ ਆਇਆ ਤੇ ਬਣਾ ਲਿਆਈਏ ਤੇ ਲੈ ਲੈ ਲਾ
Where?
ਮੈਂ ਤੇ ਆਪਣੇ ਵਾਸਤੇ ਸੋਚਿਆ, ਮੈਂ ਤੇ ਆਪਣੇ ਪੈਸੇ ਵੀ ਉਹ ਤੈਨੂੰ
ਸੂਟ।
I understand your language.
ਰੋਣ ਡਈ ਆਂ, ਆਪਣੇ ਪਾ ਗਈ ਸੀ।
Okay?
ਇਹਦਾ ਉੱਤੇ ਪਰਸ ਪਿਆ ਹੋਣਾ ਵਿੱਚ, ਥੋੜੇ ਥੋੜੇ ਕੱਢ ਲਈ
ਕਿੰਨੇ ਕਿੰਨੇ ਚ ਬਣਾ ਕੇ ਲਿਆਈਆਂ ਜੇ?
I understand your language.
ਲੈ ਸਾਡੇ ਨੂੰ ਗੋਲੀ ਵੱਜੀ, ਐਵੇਂ ਭਕਾਈ ਮਰੀ ਜਾ, ਗੋਲੀ ਵੱਜੀ ਆ, ਐਵੇਂ ਬੋਲੀ ਜਾਨੀ, ਘੰਟਾ ਹੋ ਗਿਆ ਤੈਨੂੰ, ਸਗੋਂ ਤੇਰੇ ਮੂੰਹ ਵੱਲ ਵੇਖਣ ਦਾ ਏ। ਮੈਂ ਤਾਂ ਆਪਣੀ ਕੁੜੀ ਸਮਝਾਣਾ, ਤੈਨੂੰ ਮੈਂ ਦੱਸਾਂ, ਨਹੀਂ ਤੇ ਜਾਊ ਅੱਜ ਪਿਛਲੇ ਪੈਰੀ ਮੁੜ ਕੇ।
ਇਹ ਤੇ ਮਰ ਮੈਨੂੰ ਲੱਗਦਾ ਵੀ ਆਪਾਂ ਨੂੰ ਗਾਲਾਂ ਕੱਢਦੀ ਗੰਦੀਆਂ ਗੰਦੀਆਂ।
ਤੇ ਕੱਢਦੀ ਆ ਅੱਜ ਗਾਂ ਹੀ ਉਦਾਂ ਦੀਆਂ ਕੱਢਣ ਡਈ, ਹੋਰ ਕੀ ਕਰਨ ਡਈ ਆ।
ਹੂੰ, ਇਹ ਤੇ ਆਪਾਂ ਨੂੰ ਸਮਝ ਨੀ ਲੱਗਣ ਡਈ। ਆਪਾਂ ਉਹ ਚਲਾ, ਉਹ ਗੂਗਲ ਨਹੀਂ ਹੁੰਦਾ, ਉਹ ਚਲਾ ਕੇ ਤੇ ਉਹਦੇ ਵੇਖੀ ਵੀ ਗਾਲ ਕੱਢਦੀ ਕਿਹੜੀ।
ਮੈਂ ਆੜੀ ਗੂਗਲ ਇੱਥੇ ਨਾ ਕੱਢੀਏ ਗੂਗਲ ਤੇ।
ਆਹੋ, ਗੂਗਲ ਕੱਢ ਕੇ ਵੇਖ ਆਜੂ ਕੱਢਣੀ। ਇਹ ਤੇ ਗਾਲਾਂ ਕੱਢਦੀ
ਆ ਕੀ ਲੋਕ
It's
ਲੱਗਦਾ ਆਪਾਂ ਨੂੰ।
ਲਾਏ ਇਹਦਾ?
my phone. Please give me.
ਨਹੀਂ, ਇਹ ਸਾਡਾ ਫੋਨ ਆ, ਆਪਣੇ ਫੋਨ ਦੀ ਪੜਤਾਲ ਕਰੋ।
ਇਹ ਸਾਡਾ ਫੋਨ ਆ।
ਚੱਲ ਕੱਢੀ ਗੂਗਲ ਤੋਂ ਵੇਖੀਏ। ਬੋਲੀ ਤੂੰ ਹੁਣੇ ਕੀ ਬੋਲੀ ਸੀ?
I don't know.
ਹਮਾਰੇ ਤਾਂ ਗੂਗਲ ਦੱਸੀ
I don't know.
ਨਹੀਂ। ਦੋਨੋਂ ਨੋਨੋ ਆਂਦੀ, ਦੋਨੋਂ ਨੋਨੋ ਭਰਿਆ ਬੋਲਾਂ ਇਹ ਦੋਨੋਂ ਕੱਖ ਨਹੀਂ ਦੱਸਿਆ।
ਹਾਂ, ਨਹੀਂ, ਇਹ ਵੀ ਕੰਜਰੇ ਦੇ ਵਰਗਾ ਠੇਠਰੀ, ਉਹ ਵੀ ਨੀ ਦੱਸਦਾ ਮਰਦਾ।
ਆਹੋ ਲੈ, ਉਹ ਤਾਂ ਦੋਨੋਂ ਨੋਨੋ ਦੱਸੀ ਜਾਂਦਾ ਉਹ ਵੀ ਗਾੜੀਆਂ। ਹੁਣ ਇਹਦਾ ਪਤਾ ਕਿਵੇਂ ਲੱਗੂ ਵੀ ਇਹ ਹੁੰਦਾ ਕੀ ਹੈ?
ਕੀ ਪਤਾ ਕਿਹੜੀ ਔਂਤਰੀ ਚਾਰ ਨਾਲ
ਇਹ ਨਹੀਂ, ਮੈਂ ਪਰਚੀ ਤੇ
You can ask me.
ਰੋਟੀ ਖਾਈਦੀ ਆ।
ਪਰਚੀ ਤੇ ਲਿਖ ਦੋਨੋਂ ਨੋਨੋ।
You can ask me. I will tell you.
ਚੱਲ ਜੂ ਬਸ, ਚੱਲ ਜੂ, ਚੱਲ ਜੂ, ਇਹਦੇ ਮੂੰਹ ਗਾੜੀ ਕਰ, ਚੱਲ ਜੂ।
ਲੈ ਬੋਲ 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 ਬੋਲ, ਖਲੋ ਜਾ ਖਲੋ ਜਾ ਖਲੋ ਜਾ ਖਲੋ ਜਾ ਖਲੋ ਜਾ ਖਲੋ ਜਾ ਖਲੋ ਜਾ, ਬੋਲ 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 ਬੋਲ, ਕੀ ਬੋਲਣ ਦੀ ਹੈ?
पागल कहाँ से आ गए? I don't want to speak anything else.
ਬੋਲ ਨਾ ਕੰਜਰਾ, ਤੂੰ ਵੀ ਕੀ ਦੱਸਣ ਕਹਿਣ ਡਈ ਓ। ਇਹ ਵੀ ਹਰਾਮਜ਼ਾਦਾ ਠੇਠਰੀ, ਇਹਨੇ ਕਿੱਥੇ ਬੋਲਣਾ।
ਵਾਹ ਹਾਏ, ਤੈਨੂੰ ਮੈਂ ਆਖਿਆ ਸੀ ਵੀ ਕਾਪੀ ਤੇ ਲਿਖ ਕੇ ਤੁਹਾਨੂੰ ਪੜਾਉਨੇ ਆ ਵੀ ਇਹ ਕੀ ਡੋਨੋ ਨੋਨੋ, ਇੱਕ ਡੋਨੋ ਨੋਨੋ।
ਕੰਜਰ ਕੇ ਬਹੁਤ ਮੈਂ ਮੈਂ ਕੀਤੀ ਕਾਪੀ ਤੇ ਲਿਖਣਾ, ਮੈਨੂੰ ਤਾਂ ਬਹੁਤ ਪੜ੍ਹਨ ਲਿਖਣਾ ਨਹੀਂ ਆਉਂਦਾ।
ਤੇ ਪੰਜਾਬੀ ਤੇ ਆਉਂਦੀ ਆ ਤੈਨੂੰ?
ਪੰਜਾਬੀ ਚ ਡੋਨੋ ਮੋਨੋ ਲਿਖਣਾ ਪਤਾ ਕਿੱਦਾਂ ਔਖਾ? ਬੋਨੋ ਨੋਨੋ ਤੇ ਕੀ ਕੋਨੋ ਨੋਨੋ ਭਰਨਾ ਦੱਸਦਾ ਹੈ।
ਹੈਂ, ਉਹ ਮੈਂ ਤੈਨੂੰ ਤੇ ਆਖਿਆ ਵੀ ਉਹਨੂੰ ਉਹਨੂੰ ਆਵਾਜ਼ ਹੀ ਮਾਰ ਕੇ ਨਾ ਕਿੱਦਾਂ
ਪਹਿਲਾਂ ਗੁਰਪ੍ਰੀਤ ਸਾਡੇ ਨਾਲ ਪੰਜਾਬੀ ਚ ਗੱਲ ਕਰ, ਇੱਥੋਂ ਹੀ ਗਈ ਆ, ਕੋਈ ਨੀ ਤੂੰ ਅੰਗਰੇਜ਼ਾਂ ਚ ਪਲੀ ਜੰਮੀ ਪਲੀ, ਜਿਹੜਾ ਡੋਨੋ ਨੋਨੋ ਕਰਦੀ ਰਹੀ ਨੀ ਘੰਟਾ।
I don't know Punjabi. I don't know Punjabi. I know Hindi.
ਲੈ ਆ ਜਾਣ ਹੀ ਭੈਣਾ, ਪੰਜਾਬੀ ਮਾਂ ਬੋਲੀ ਤੇ ਲੋਕੀ ਪਿਆਰ ਕਰਦੇ, ਤੂੰ ਕਿਹੜੀ ਉਹ ਤੇਰੀ ਮਾਂ ਅੰਗਰੇਜ਼ੀ ਨੂੰ ਚਿੰਬੜੀ ਫਿਰਦੀ।
I don't like I don't like Punjabi, okay?
ਲੈ, ਇਹਨੂੰ ਪੰਜਾਬੀ ਨੀ ਪਸੰਦ।
ਤੇ ਇਹਨੂੰ ਪੰਜਾਬੀ ਚ ਦੱਸ ਦੇ।
I'm already told you I can speak in Hindi.
ਇਹਨੂੰ translate ਕਰਦੇ Punjabi ਚ
Hindi or English I can speak, but I don't know Punjabi.
ਤੇ ਹਿੰਦੀ ਚ ਕਰਦੇ, Hindi ਚ ਕਰਦੇ।
ਹੈ ਨੀ ਕੀ ਆਖਣ ਲੱਗੀ? ਇੱਕ ਮੈਨੂੰ ਮਾੜੀ ਜਿਹੀ ਸਮਝ ਲੱਗੀ, ਜਿਵੇਂ ਆਂਦੀ ਤੇਰੀ ਮਾਂ ਨੂੰ ਗਾਲ ਕੱਢੀ ਇਹਨੇ, ਕੁਛ ਨਾ ਕੁਛ ਗਾਲ ਕੱਢਣ ਡਈ ਸੀ।
ਕੋਈ ਨੀ, ਇਹਦੀ ਮਾਂ ਵੀ ਲੱਗ ਕੇ ਹੀ ਬੈਠੀ, ਇਹਦੀ ਮਾਂ ਕਿਹੜਾ ਦੂਰ ਗਈ ਹੈ।
ਇਹ ਮੈਨੂੰ ਮਾੜੀ ਆ ਮੈਨੂੰ ਮਾੜੀ ਜਿਹੀ ਸਮਝ ਲੱਗੀ ਇਹਦੀ, ਆਪਣੀਆਂ ਮਾਵਾਂ ਨੂੰ ਗਾਲਾਂ ਕੱਢਣ ਡਈ ਇਹਦੇ।
ਸਾਡੀਆਂ ਮਾਵਾਂ ਤੱਕ ਨਾ ਜਾਵੀਂ, ਤੈਨੂੰ ਮੈਂ ਦੱਸਾਂ, ਤੇਰਾ ਲਿਹਾਜ਼ ਨਹੀਂ ਹੋਣਾ ਈ।
ਹੁਣ ਫੇਰ ਧਿਆਨ ਨਾਲ ਸੁਣੀ ਜਾਇਆ ਕਰੀ, ਮੈਂ ਸੁਣੂਗੀ ਇਹ
What you say?
ਸਾਡੀਆਂ ਮਾਵਾਂ ਨੂੰ ਗਾਲ ਨਹੀਂ ਕੱਢਣੀ।
ਕੀ ਆ। ਉਹ ਦੋਨੋਂ ਨੂੰ ਆ ਵੀ ਨਹੀਂ ਦੱਸਣ ਦਿਆ ਨਾ।
I can't understand your language, okay?
ਤੈਨੂੰ ਮੈਂ ਪਹਿਲਾਂ ਵੀ ਕਿਹਾ, ਲੈਂਗੁਏਜ ਸਾਡੇ ਨੂੰ ਗੋਲੀ ਵੱਜੀ ਆ, ਜਿਆਦਾ ਭੀੜ ਚੜ੍ਹਦੀ ਆ।
I can't understand. I can't understand.
Understand understand. ਲਿਆ ਨੀ ਫੜ ਸੂਟ ਪਾਈਏ।
ਉੱਤੋਂ ਤਾਂ ਇੰਨੀ ਗਰਮੀ ਤੇ ਫੰਡੇ ਜੇ ਗਲ ਚ ਪਾਈ ਗਈ।
ਚੱਲ ਚੱਲ ਲਫਾਫਾ ਕਰ, ਬਾਬਾ ਹੱਥੀ ਸੂਟ ਆਏ, ਲਫਾਫਾ ਕਰ।
Please give me my suit.
ਹਾਲੇ ਨੂੰ ਰੱਖ। ਸਾਡੇ ਸੂਟ ਇੰਨੀ ਕੇ
Please give me my polythene and my suit, please.
ਨਹੀਂ ਦੇਣਾ ਸੀ ਸੂਟ।
ਇੱਕ ਸੂਟ ਮਿਲਣਾ ਲੈਣਾ ਤੇ ਲੈ ਲਾ, ਦੋ ਸਾਰੇ ਸੂਟ ਨਹੀਂ ਮੈਂ ਲੈਣੇ।
ਆ ਫੜ ਆਪਣਾ ਸੂਟ, ਆ ਫੜ ਆਪਣਾ ਸੂਟ।
ਆ ਲੈ ਲਾ, ਆ ਲੈ ਲਾ, ਇੱਕ ਕਰ ਲੈ ਇਹਨੂੰ।
ਹਾਂ ਜਾ।
I don't like this one.
ਨਹੀਂ
Please give me that one.
ਨਹੀਂ, ਡਿਸ ਵਨ ਨਹੀਂ ਲਿਆਂਦਾ, ਇੱਕੋ ਸੂਟ ਲਿਆਂਦਾ ਤੇਰਾ ਆਹੀ।
ਨਹੀਂ, ਵੇਰ ਸੂਟ ਮੈਂ
ਡਿਸ one ਇਹਨਾਂ ਤਾਂ ਸਾਨੂੰ ਦੁਕਾਨ ਤੇ ਨਹੀਂ ਨਹੀਂ ਪਤਾ ਲੱਗਦਾ ਕੀ ਹੁੰਦਾ ਡਿਸ one.
I don't like this one. That color is my favorite. Please give me.
ਚਾਰ ਲਾ ਦੇ ਦੇ, ਲੈ ਲੈ ਲੈ, ਫੇਵਰੇਟ ਕਲਰ ਚੱਟ ਲਾ ਤੇ ਗਲ ਚ ਪਾ ਲਾ,
ਆ ਦੇ।
Okay.
ਮਾਰੀ ਜਿਹੀ ਜ਼ਬਾਨਾਂ ਉੱਤੇ
ਮਹਿੰਗਾ ਹੀ
Okay.
ਤੂੰ।
Your language is very dirty.
Dirty ਦਾ ਡਰਟੀ ਡਰਟੀ ਕੀ ਸਿਆਪਾ ਹੁੰਦਾ?
ਤਾਂ ਮੈਨੂੰ ਤੇ ਆਪ ਨਹੀਂ ਪਤਾ ਵੀ ਡੱਟੀ।
ਉਹ ਤਾਂ ਨਿਆਣੇ ਪੋਟੀ ਪੋਟੀ ਆਂਦੇ, ਡਰਟੀ ਡਰਟੀ ਆਂਦੀ।
ਆਹੋ, ਇਹ ਡੱਟੀ ਡੱਟੀ ਆਖੀ ਜਾਂਦੇ, ਸਾਡੇ ਨਿਆਣੇ ਸਗੋਂ ਪੋਟੀ ਪੋਟੀ ਕਰਦੇ। ਇਹਨੂੰ ਨਹੀਂ ਕਿਤੇ ਆਂਦੀ ਤਾਂ ਨਹੀਂ ਕਿ ਮੈਨੂੰ ਡੱਟੀ ਪੋਟੀ ਆਈ।
ਨੀ ਪੋਟੀ ਤੇ ਨਹੀਂ ਆਂਦੀ, ਪੋਟੀ ਨਿਆਣੇ ਪੋਟੀ ਆਂਦੇ ਨੇ, ਕਿਤੇ ਪੋਟੀ ਤੇ ਨਹੀਂ ਕਹਿਣ ਦੀ।
ਉਹੀ ਆਂਦੀ ਹੋਣੀ, ਹੋਰ ਇਹਨੇ ਕੀ ਆਪਾਂ ਨੂੰ ਕਹਿਣਾ ਵਾ, ਅੰਗਰੇਜ਼ੀ ਚ ਆਂਦੀ ਹੋਣੀ ਆ ਨਾ।
ਅੰਗਰੇਜ਼ੀ ਚ ਉਹੀ ਆਂਦੀ ਆ ਉਦਣ ਦੀ ਅਸੀਂ ਸਿਆਪੇ ਨੂੰ।
ਉਹਦੀ ਆਂਦੀ ਉਹ ਉਧਰ ਬਣਿਆ ਵਾ, ਉਧਰ ਗੁਸਲਖਾਨਾ, ਉਧਰ ਗੁਸਲਖਾਨਾ ਉਹ ਪਰਲੀ ਸਾਈਡ ਤੇ।
ਉਧਰ ਚੱਲ ਜਾ ਜੇ ਬਾਹਲਾ ਤੇ ਇਹ ਉਹ ਜਾਣੀ, ਉਧਰ ਚੱਲ ਜਾ ਡਰਟੀ ਡੂਟੀ ਆਹੋ, ਐਵੇਂ ਸਿਰ ਖਾਦਾ ਹੀ ਸਾਡਾ।
ਉਹ ਪਰਲੀ ਸਾਈਡ ਤੇ ਗੁਸਲਖਾਨਾ, ਇਹਨੂੰ ਉਹਨੂੰ ਉਹੀ ਨਹੀਂ ਪਤਾ ਲੱਗਣ ਦੇਣਾ ਗੁਸਲਖਾਨਾ ਕਿੱਥੇ ਆ।
ਉਹ ਤਾਈਓ ਤੇ ਇੱਲ ਵਾਂਗੂ ਵੇਖਣ ਡਈ, ਪਤਾ ਰੱਖ ਆਈਏ।
ਹਾਂ, ਚੱਲ ਗਾ ਤੋਰ।
Where
ਉੱਠ ਪਾ, ਰੱਖ ਦਈਏ ਸੂਟ।
Where are you going? I want to eat something spicy, okay?
ਤੁਹਾਡਾ ਸੂਟ ਰੱਖਣ ਚੱਲੇ।
Please
ਇਹ ਉਹ
ਸਮਥਿੰਗ ਨਹੀਂ, ਇਹ ਉਹਨਾਂ ਦਾ ਨਾਂ ਲੈਂਦੀ ਉਹ ਸਮਥਿੰਗ ਨਹੀਂ ਉਹਨਾਂ ਦਾ ਹੈ ਨਹੀਂ ਉਹ ਉੱਧਰ ਇੱਧਰ
give me.
ਉਹਨਾਂ ਦਾ ਮੁੰਡਾ ਸਮਥਿੰਗ, ਉਹਨਾਂ ਦਾ ਉਹਦਾ ਨੰਬਰ ਦੇ ਮੱਥੇ ਮਾਰੇ ਤੇ ਸਮਥਿੰਗ ਸਮਥਿੰਗ ਲਾਈ ਆ ਜਾ ਇੱਧਰ।
ਲੈ। ਆਹੋ, ਇਹ ਸਮਥਿੰਗ। ਆਹੋ, ਹੋਰ ਆਪਾਂ ਨੂੰ ਇਹਨੇ ਕੀ ਕਹਿਣਾ ਵਾ, ਕੁਝ ਕੁਝ ਸਮਝ ਲੱਗਣ ਲੱਗ ਪਈ।
ਹਾਂ ਨਹੀਂ ਕਾਹਦੀ, ਇਹ ਵੀ ਟਾਈਮ ਪਾਸ ਹੀ ਕਰਦੀ, ਇੰਗਲਿਸ਼ ਨਾਲ ਇਹ ਵੀ ਘੋਲਦੀ ਆ।
ਆਹੋ, ਉਹੀ ਨਾ ਵਿੱਚ ਵਿੱਚ ਜਿਵੇਂ ਆਟਾ ਨੀ ਗੁੰਨੀ ਦਾ ਵੀ ਵਿੱਚ ਰਗੜੀ ਦਾ।
ਹੋਰ ਵਿੱਚ ਗੁੰਨੀ ਮਾਰੀ ਜਾਂਦੀ।
ਪੰਜਾਬੀ, ਹਿੰਦੀ ਸਭ ਕੁਝ ਵਿੱਚ ਅੰਗਰੇਜ਼ੀ ਗੁੰਨੀ ਜਾਂਦੀ।
ਹਾਂ, ਸੂਟ ਲਕੋਲਾ ਆਪ ਬੰਦਾ ਵਾ ਦਾ ਹੈ ਨੀ। ਇਹਦਾ ਬੈਗ ਵੇਖਾਂ ਤੇ ਇਹਦੇ ਬੈਗ 'ਚ ਕੀ ਆ?
ਲਿਆਈ, ਲੈ ਲਾ ਤੂੰ।
ਨਹੀਂ ਵੇਖ ਤੇ ਸਹੀ, ਸਾਡੇ ਤੇ ਬੜੀ ਫੜਦੀ ਆ।
ਨਹੀਂ, ਇਹਨੇ ਤੇ ਮੇਰੇ ਖਿਆਲ ਤਿਆਰੀ ਵੀ ਹੈ ਜੀ, ਮੈਨੂੰ ਲੱਗਦਾ ਤਿਆਰੀ ਜੀ ਨਹੀਂ ਬੈਠੀ ਹੈਂ।
ਇਹਨੂੰ ਵੇਖੀ ਬੰਦਿਆਂ ਨੇ ਚੰਗੀ ਤਰ੍ਹਾਂ ਬਣਾ ਕੇ ਘਲਾਉਂਦੇ, ਇਹਨੂੰ ਵੇਖੀ ਚੱਲ।
ਵੇਖ ਇੱਥੇ ਕੀ ਇਹਦੇ ਵਿੱਚ ਇਹਨਾਂ ਰੱਖਿਆ
ਇਹ ਤੇ ਵੇ ਕਿੰਨਾ ਮੇਕਅਪ ਦਾ ਸਮਾਨ, ਕਿੰਨਾ ਲੀੜਾ ਲੱਤਾ ਹੈ।
ਆ। ਤੇ ਇਹ- ਇਹਨਾਂ ਨਾਲ ਢਿੱਡ ਭਰ ਜੂ ਇਹਦਾ ਹੈ। ਜੇ ਅਸੀਂ ਸਵਾ ਲਾਂਗੇ, ਭਰਜਾਈਆਂ ਵਾਸਤੇ ਬੰਦਾ ਲੈ ਆਉਂਦਾ ਕੁਛ ਨਾ ਕੁਛ।
ਢਿੱਡ ਭਰ ਜੂ। ਨਹੀਂ ਅੱਛਾ ਨਹੀਂ, ਇਹ ਆਪਾਂ ਨੂੰ ਜ਼ਿਆਦਾ ਕਰਦੀ ਪਰਮਜੀਤ, ਉੱਥੇ ਦੇ ਫਲੱਸ਼ਾਂ ਸਾਫ਼ ਕਰਦੀ ਗੋਰਿਆਂ ਦੀ, ਕਈ ਕੰਮ ਇਹੋ ਕੰਮ ਹੀ ਆ ਉੱਥੇ ਹੈ ਵੀ, ਬੜੇ ਨਵੇਂ ਕੰਮ ਖੋਲ ਕੇ ਰੱਖੇ ਆ।
ਆਹੋ, ਕੰਮ ਇੱਥੇ ਇੱਥੇ ਆ ਕੇ ਸੜ ਧੱਜ ਕੇ ਆ ਜਾਂਦੀ ਆ ਵੀ ਮੈਂ ਬਾਹਰੋਂ ਆਈ ਆ।
ਆਹੋ,
ਉੱਥੇ ਮੈਂ ਵੀ ਵੀ ਸੁਣਿਆ ਵਾ ਇਹੀ ਕੰਮ ਕਰਦੀ ਆ, ਉਹਨਾਂ ਦੀਆਂ ਸਫਾਈਆਂ ਕਰਦੀ, ਬੱਚੇ ਸਾਂਭਦੀ, ਪੋਟੀਆਂ ਛੋਟੀਆਂ ਜਿਹੀਆਂ ਧੋਂਦੀ, ਜਿਹਨਾਂ ਨੂੰ ਡਰਟੀ ਟਾਟੀ ਆਂਦੀ, ਡਰਟੀ ਡਰਟੀ।
ਤਾਈਓ ਤਾਂ ਡਟੀ ਡੁਟੀ ਕਰ ਛੱਡਦੀ ਆ।
ਤੇ ਕੱਲ ਦੀਆਂ ਆਪਾਂ ਵੀ ਕਮਲੀਆਂ ਕਹਿੰਦੇ ਉਹ ਡਟੀ ਦਾ ਹੀ ਕਿ ਪੋਟੀ ਆਈ ਤੇ ਗੁਸਲਖਾਨੇ ਨੂੰ ਦੱਸਣਾ ਨਹੀਂ ਆਇਆ, ਗੁਸਲਖਾਨੇ 'ਚ ਖੜਨਾ ਸੀ ਇਹਨੂੰ।
ਹਾਂ ਨਹੀਂ, ਇਹਨੂੰ ਗੁਸਲਖਾਨੇ ਦਾ ਪਤਾ ਵਾ, ਇਹਨੂੰ ਸਾਰਾ ਹੀ ਪਤਾ। ਇਹੋ ਜਿਹੀਆਂ ਜਨਾਨੀਆਂ ਬਥੇਰੀਆਂ ਚਲਾਕ ਹੁੰਦੀਆਂ ਵਾ।
ਤੇ ਕੱਲ ਦੀ ਚਾਹ ਮੰਗੀ ਜਾਂਦੀ ਮਿੰਟ ਮਿੰਟ ਤੋਂ, ਡਰਟੀ ਡਰਟੀ ਕਰੀ ਜਾਂਦੀ, ਤੇ ਆਪਾਂ ਕਦੀ ਚਾਹ ਦੇ, ਕਦੀ ਪਾਣੀ ਦੇ। ਤੇ ਤੈਨੂੰ ਮੈਂ ਕਹਾਂ ਬੂੰਦਾਂ ਦੋ ਉੱਥੋਂ ਫੜਨੀਆਂ ਸੀ, ਉੱਥੇ ਫਰਨੈਲ ਪਈ ਸੀ, ਉਹ ਵਿੱਚ ਪਾਉਣੀ ਸੀ ਜੂਸ ਦੇ ਨੂੰ, ਨਾਲੇ ਸਵਾਦ ਲੱਗਦਾ ਜ਼ਿਆਦਾ।
ਤੇ ਤੇਰਾ ਹੀ ਬੇੜਾ ਕਰਕੇ ਆ, ਮੈਂ ਉਧਰ ਪਾਉਂਦੀ ਨਹੀਂ ਸੀ, ਤੂੰ ਨਹੀਂ ਪਾਉਣ ਦਿੱਤੀਆਂ।
ਪਾ ਦੇਣੀਆਂ ਸਗੋਂ ਦੋ, ਉਦੋਂ ਦੀ ਬ- ਦਫਾ ਹੁੰਦੀ ਹੈ ਤੇ ਜਾਨ ਖਾ ਗਈ।
ਹੁਣ ਉਲਟੀਆਂ ਉਲਟੀਆਂ ਲੱਗ ਜਾਣਗੀਆਂ, ਇੱਥੋਂ ਨਿਕਲ ਜਾਣਾ ਸੀ ਇਹਨੇ।
ਇਹਨੇ ਨਿਕਲਣਾ ਨਹੀਂ ਵੀ ਮੈਨੂੰ ਨਹੀਂ ਪਚਿਆ, ਹੁਣ ਵੀ ਏਦਾਂ ਹੀ ਕਰਨਾ ਇਹਨੇ।
ਆਹੋ ਹਾਂ।
ਇੱਥੇ ਸੂਟ ਰੱਖ ਦਈਏ ਆਪਣੇ, ਜਦੋਂ ਚਲੀ ਮਰ ਜਾਊਗੀ ਨਾ ਉਦੋਂ ਚੁੱਕ ਲਾਂਗੇ।
ਆਹੋ ਚਲ ਕਰੀ ਦੇ ਫਿਰ।
ਆ ਜਾ ਚੱਲੀਏ, ਘੁੱਟ ਚਾਹ ਬਣਾ ਕੇ ਪੀਏ, ਸਿਰ ਬੜਾ ਪੀੜ ਹੋਣ ਡਿਆ ਏ।
ਆਹੋ, ਚਾਹ ਬਣਾ ਕੇ ਬਹਿ ਜੀ ਇਹਦੇ ਲੱਗੀ ਆ।
करती हूँ, इनको अपने बैग में डाल देती हूँ, यहाँ से निकालती हूँ। ऐसे करके यहाँ से निकाल। इतनी अच्छी रहने पर में बहुत बढ़िया सूट है, तो इनको कैसे देखना, यहाँ भी किसका है और भी किसका मर्जी आके ले जाती हूँ।
ਸੂਟ ਵੀ ਲੈ ਕੇ ਚਲੇ ਚੱਲੀ।
ਹਾਂ, ਨਹੀਂ ਮੈਂ ਮਰ ਜਾਣੀ, ਫੜ ਝਾੜੂ।
ਹਾਏ ਨੀ ਨਿਕਲ ਹੋ ਜਾਣੀ, ਇਹਨੂੰ ਕੰਜਰੀ ਨੂੰ ਦੱਸੀਏ ਪਤਾ।
ਨਹੀਂ ਆਪਣੇ ਵੀ ਸੂਟ ਪਾ।
ਫੜਾ ਸੂਟ ਸਾਡ।
No, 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 no.
ਹਾਏ ਨੀ ਸ਼ੁਕਰ ਆ ਨੀ ਕੰਜਰੀ ਨਿਕਲੀ ਨਿਕਲੀ, ਸ਼ੁਕਰ ਆ।
ਸ਼ੁਕਰ ਆ, ਸ਼ੁਕਰ ਆ ਨਿਕਲੀ ਆ। ਇਹ ਤਾਂ ਕਿਤੇ ਬਹਿ ਗਈ ਫੁੱਲੇ।
ਆ ਇੱਧਰ ਵੇਖ ਆਪਦੇ ਛੱਡ, ਨੀ ਇੱਧਰ ਵੇਖ ਆਪਦੇ ਲੈ ਜਾਂਦੀ ਸਾਡੇ ਲੈ ਜਾਂਦੀ ਸੀ, ਆਪਦੇ ਵੀ ਛੱਡ ਗਈ।
ਏਦਾਂ ਨੀ ਉਦਾਂ ਦਾ ਕਿਤੇ ਆਹ ਹੱਲ ਕੀਤਾ ਹੁੰਦਾ ਨਾ ਫਿਰ। ਆਹ ਤੇ ਜਾਂਦੀ ਆਪਦੇ ਵੀ ਛੱਡ ਗਈ, ਫੜ ਇਹਨਾਂ ਨੂੰ। ਆਪ ਨਾਲੇ ਵੇਖਾਂਗੇ ਇਹਦੇ ਵਿੱਚ ਕੋਈ ਗਹਿਣਾ ਗੁਣਾ ਵੀ ਤੇ ਹੋਊਗਾ ਹੀ ਉਹਦਾ ਹੈ।
ਆ ਜਾ ਆ ਜਾ। ਇਹ ਇਹ ਨੀ ਸੂਟਾਂ ਆਉਣਾ। ਮੈਂ ਤੈਨੂੰ ਉਦਣ ਦਾ ਹੀ ਕਹਿਣ ਡਈ ਹੈ ਨਾ, ਮੈਂ ਤੈਨੂੰ ਉਦਣ ਦਾ ਕਹਿਣ ਡਈ ਸੀ ਵੀ ਇਹਨੇ ਵੀ ਸੂਟਾਂ ਲਾਉਣਾ ਈ।
ਉਦੋਂ ਦਾ ਹੀ ਇਹ ਕੰਮ ਸੁਣਿਆ ਉਹਨਾਂ ਨੇ, ਡੈਡੀਆਂ ਸ਼ਾਡੀਆਂ ਆਪਾਂ ਨੂੰ ਤੇ ਕਮਲੀਆਂ ਬਣਾਉਣ ਡਈ ਆ। ਆਪਣੇ ਵੀ ਲੈ ਕੇ ਨਿਕਲ ਨਾ ਵੇ ਨੀ ਤੇ ਨਿਕਲ ਗਈ।
ਚੱਲ ਆ ਇੱਕ ਸੂਟ ਸਮਾ ਤੂੰ ਤੇ ਇੱਕ ਲੱਥੀ ਗਲੋਂ ਕਿਤੇ ਹੁਣ ਇਹ ਕਿ ਡਟੀਆਂ ਡਟੀਆਂ ਆਖੀ ਜੇ ਮੁੜ ਕੇ ਆ ਜੇ ਗਾਂ ਤੋਂ।
ਆਹੋ, ਮੈਂ ਬਹੁਤ ਜ਼ਿਆਦਾ ਸਿਆਪਾ। ਉਦੋਂ ਦਾ ਤੇ ਇਹਨੇ ਆਪਾਂ ਨੂੰ ਗਾਹ ਹੀ ਪਾਇਆ ਪਿਆ ਇੰਨਾ ਦੁਪਹਿਰੇ ਧੁੱਪੇ ਸਾਡੇ ਚੋਰ ਨੀ।
ਗਾ ਹੀ ਪਾਇਆ ਇਹਨੇ, ਆਪ ਹੀ ਜਾਣ ਕੇ ਕਰਾਉਣੀ ਸੀਗੀ।
ਇਹ ਉੱਥੇ ਕੀ ਕਮਾਉਂਦੀ ਆ, ਆਪਣੇ ਤੋਂ ਸੂਟ ਚੋਰੀ ਲੈ ਗਈ।
ਹਾਂ, ਇਹਨੇ ਜਾਣ ਕੇ
ਕੀ ਕਮਾਉਂਦੀ ਹੋਈ ਉੱਥੇ?
ਚੋਰੀ ਲੈ ਗਈ ਵੇਲਾ। ਆਹੋ, ਸਵਾਹ ਕਮਾਉਂਦੀ ਆ, ਫਲੱਸ਼ਾਂ ਹੀ ਸਾਫ਼ ਕਰ ਛੱਡੀਆਂ ਗੋਰਿਆਂ ਦੀਆਂ ਲੱਗਦਾ ਉੱਤੇ।
ਸੂਟ ਤੇ ਆਪਣੇ ਚੋਰੀ ਚੁੱਕਣ ਡਈ ਆ। ਚੋਰਨ ਹੈਗੀ ਮੈਨੂੰ ਲੱਗਦਾ, ਗਾਂਹ ਤੇ ਨਹੀਂ ਵੜਨ ਦੇਣੀ ਹੋਣਾ। ਪਹਿਲੀ ਗੱਲ ਨਾਂ ਨੀ ਲੈਣਾ ਇਹਨੇ।
ਬਸ ਜਿੰਨੀ ਇਹਦੇ ਨਾਲ ਹੋਈ ਆਉਂਦੀ ਕਦੀ ਵੀ ਨਹੀਂ ਆਉਣਾ।
ਮੈਨੂੰ ਲੱਗਦਾ ਇੱਧਰ ਪਿੱਛਾ ਭੌਂਕੀ ਨੀ ਵੇਖਿਆ ਹੋਣਾ ਵੀ ਕਿੱਥੇ ਚਲੇਗੀ।
ਹਾਂ ਚੱਲ ਚੱਲੀਏ, ਸੂਟ ਰੱਖੀਏ ਜਾਂ ਬੈਗ ਵੀ ਰੱਖ।
ਨਹੀਂ ਆਹੋ, ਨਾਲੇ ਵੇਖ ਇਹਦੇ ਵਿੱਚ ਕੀ ਕੀ ਆ।
ਚੱਲ ਠੀਕ, ਇਹਨੂੰ ਦਿਓ ਲੱਥੀ ਗਲੋਂ ਵਲੈਤਣ।
ਸ਼ੁਕਰ ਸਿਆਪਾ ਨੀ ਫੜਿਆ ਇਹਦਾ ਤੇ।
ਗਾਂਹ ਨਹੀਂ ਆਉਂਦੀ ਉਹ।
ਗਾਹ ਨਹੀਂ ਆਉਂਦੀ ਏ। ਤੈਨੂੰ ਮੈਂ ਆਖਿਆ ਇਹਨੂੰ ਸੁੱਤ ਨਹੀਂ ਐਵੇਂ ਹੋਣਾ, ਤੂੰ ਹੀ ਨਹੀਂ ਮੰਨੀ।
ਮੈਂ ਤੇ ਉਦੋਂ ਦਾ ਤੈਨੂੰ ਆਖਦੀ ਸੀ ਨਾ, ਤੈਨੂੰ ਤਾਂ ਇੰਨਾ ਕਿੰਨਾ ਥੋੜੀ ਪਤਾ ਇਹਨੇ ਗਾਹ ਹੀ ਪਾ ਦੇਣਾ ਆਪਾਂ ਨੂੰ।
ਬਸ।